ਹਾਂਜੀ ਭਰਾਵੋ, ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਪਹੁੰਚੇ ਆ ਪਸ਼ੂ ਮੰਡੀ ਖੰਨਾ। ਦੇਖ ਸਕਦੇ ਹੋ ਤੁਸੀਂ ਕਿੰਨੀਆਂ ਗਾਵਾਂ ਆਈਆਂ। ਦੇਖੋ ਚਾਰ ਚੁਫੇਰਾ ਸਾਰੀ ਮੰਡੀ ਚੰਗੀ ਤਰ੍ਹਾਂ ਭਰੀ ਹੋਈ ਆ ਤੇ ਗੱਲਬਾਤ ਕਰਾਵਾਂਗੇ, ਅੱਗੇ ਵੀ ਦਿਖਾਵਾਂਗੇ ਤੁਹਾਨੂੰ ਵੀ ਮੰਡੀ ਦਾ ਕੀ ਮਾਹੌਲ ਆ। ਦੇਖੋ ਚਾਰ ਚੁਫੇਰੇ ਪਸ਼ੂ ਹੀ ਪਸ਼ੂ ਹਨ। ਤੁਸੀਂ ਦੇਖ ਸਕਦੇ ਹੋ ਪੱਚੀ ਪੱਚੀ ਤੀਹ ਤੀਹ ਕਿਲੋ ਦੁੱਧ ਵਾਲੀਆਂ ਗਾਵਾਂ ਵੀ ਪਹੁੰਚੀਆਂ। ਜੇ ਚੈਨਲ ਚੰਗਾ ਲੱਗੇ ਤਾਂ ਤੁਹਾਨੂੰ ਵੀਡੀਓ ਲਾਈਕ ਤੇ ਸ਼ੇਅਰ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਆਪਾਂ ਹੋਰ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਹੋਰ ਵੀ ਅੱਗੇ ਦਿਖਾਵਾਂਗੇ ਕਿ ਕਿੱਦਾਂ ਕਿੱਦਾਂ ਦੇ ਜਾਨਵਰ, ਕੀ ਗੱਲਬਾਤ। ਇੱਕ ਆ ਬਾਈ ਵਰਗਿਆਂ ਦਾ ਸੌਦਾ ਹੋ ਰਿਹਾ, ਦੇਖੋ ਤੁਸੀਂ। ਇਹਨਾਂ ਦੀ ਆਪਣੀ ਆਪ ਦੀ ਬੋਲੀ ਹੁੰਦੀ ਆ। ਥੱਲੇ ਬਈ ਰੱਖ ਕੇ ਪਰਨਾ ਹੱਥ ਅਗਣ ਪਣੀਆਂ, ਕੋਈ ਉਂਗਲਾਂ ਜਿਹੀਆਂ ਨੱਪਦੇ ਆ, ਉਂਗਲਾਂ ਜਿਹੀਆਂ ਨੱਪਦੇ ਆ। ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿੰਨਾ ਮੁੱਲ ਕਹਿੰਦਾ, ਕੀ ਗੱਲ ਆ, ਕੀ ਬਾਤ ਆ। ਦੇਖ ਸਕਦੇ ਹੋ ਤੁਸੀਂ, ਆਹ ਵੱਡੀ ਵਹਿੜ ਦਾ ਸੌਦਾ ਹੋ ਰਿਹਾ। ਦੇਖ ਸਕਦੇ ਹੋ ਤੁਸੀਂ, ਪੂਰਾ ਮੇਲਾ ਭਰਿਆ ਵਾ। ਤੇ ਆਪਾਂ ਕਿਸੇ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਲਵਾਂਗੇ ਜਾਣਕਾਰੀ ਡਿਟੇਲ ਸਾਰੀ ਕਿਸੇ ਵੀਰ ਤੋਂ। ਆਹ ਤਲਿਆਰੀਆਂ ਗਾਨੇ ਪਸ਼ੂਆਂ ਦੇ ਪਾਉਣ ਨੂੰ, ਅੱਡੋ ਅੱਡੀ ਆਈਟਮਾਂ, ਘੁੰਗਰੂਆਂ ਵਾਲੇ ਪਟੇ, ਹੋਰ ਸਾਰਾ ਸਮਾਨ। ਆ ਭਾਈ ਚਾਹ ਪਕੌੜੇ ਦੀ ਦੁਕਾਨ। ਦੇਖ ਸਕਦੇ ਹੋ ਤੁਸੀਂ, ਪੂਰੀ ਮੰਡੀ ਭਰੀ ਹੋਈ ਆ। ਸਾਰੇ ਬਾਈ ਆਪਦਾ ਮਾਲ ਵੇਚਣ ਲੱਗੇ ਹੋਏ ਆ ਤੇ ਗਾਹਕ ਖਰੀਦਣ ਲੱਗੇ ਆ। ਇਹ ਮੰਡੀ ਖੰਨਾ ਮੰਡੀ, ਲੁਧਿਆਣੇ ਤੋਂ ਥੋੜੀ ਦੂਰੀ ਤੇ। ਆਹ ਦੇਖੋ ਕਿੱਡੀ ਚੰਗੀ ਵੈੜ, ਚਾਲੀ ਪੰਤਾਲੀ ਕਿਲੋ ਦੁੱਧ ਦੀ ਮਾਲਕਣ। ਦੇਖ ਸਕਦੇ ਹੋ ਚੰਗੇ ਚੰਗੇ ਪਸ਼ੂ ਲੈ ਕੇ ਮੰਡੀ 'ਚ ਲੋਕ ਪਹੁੰਚਦੇ ਆ ਤੇ ਤੁਹਾਨੂੰ ਦਿਖਾਵਾਂਗੇ ਅੱਗੇ ਵੀ ਹੋਰ। ਆਹ ਸਾਡਾ ਯਾਰ ਬਿੱਟੂ ਵੀ ਪਹੁੰਚਿਆ ਹੋਇਆ ਗੱਡੀ ਵਾਲਾ। ਇਹਦਾ ਪਿੰਡ ਆਪਣੇ ਪਿੰਡ ਦੇ ਨੇੜੇ ਹੀ ਆ। ਬਿੱਟੂ, ਹੋਰ ਸੈੱਟ ਆ? ਠੀਕ ਆ, ਠੀਕ। ਬਾਈਆਂ ਦਾ ਸੌਦਾ ਹੋ ਰਿਹਾ।
ਫਿਰ ਹੁਣ ਕੀ ਉਹ ਲਾ ਯਾਰ ਵੀਹ ਕਿਲੋ ਆ ਦੇਖੀ ਗਏ ਤੈਨੂੰ ਪੈਸੇ ਬਹੁਤ
ਆ ਬਾਈ ਦੀ ਖਰੀਦਦਾਰੀ ਕਰ ਰਹੇ ਆ ਬਾਈ। ਆਹ ਆਪਣੇ ਪਿੰਡ ਵਾਲੇ ਹੋਰ ਵੀ ਮੁੰਡੇ ਫਿਰਦੇ ਆ ਗੱਡੀ ਵਾਲਾ।
ਵਰਗੀਆਂ ਹੋਈਆਂ ਪਈਆਂ ਲਾਲ ਦਰੀਆਂ।
ਆਹ ਬੰਦੇ ਆਏ ਵੇ ਆਪਣੇ ਤੇ ਦੇਖਦੇ ਹੋਏ ਆਹ ਕਾਲਾ।